ਜੇਕਰ ਕੁੜੀਓ ਤੁਸੀਂ ਵੀ ਇਸ਼ਕ ਮੁਸ਼ਕ ਦੇ ਚੱਕਰਾਂ ਦੇ ਵਿੱਚ ਪਈਆਂ ਹੋਈਆਂ ਤੇ ਵਿਆਹ ਤੋਂ ਪਹਿਲਾਂ ਹੀ ਮੁੰਡੇ ਨਾਲ ਸਾਰੀਆਂ ਹੱਦਾਂ ਪਾਰ ਕਰ ਜਾਣੀ ਹੋ, ਤਾਂ ਫਿਰ ਆਹ ਖਬਰ ਤੁਹਾਡੇ ਲਈ ਬੇਹੱਦ ਕੰਮ ਦੀ ਰਹਿਣ ਵਾਲੀ ਹੈ। ਕਿਸੇ ਵੀ ਆਸ਼ਕ ਦੇ ਨਾਲ ਅਜਿਹਾ ਕੰਮ ਕਰਨ ਤੋਂ ਪਹਿਲਾਂ 100 ਵਾਰ ਜ਼ਰੂਰ ਸੋਚ ਲਿਓ, ਕਿਤੇ ਬਾਅਦ ਦੇ ਵਿੱਚ ਤੁਹਾਨੂੰ ਵੀ ਇਸ ਕੁੜੀ ਵਾਂਗੂ ਧੱਕੇ ਨਾ ਖਾਣੇ ਪੈ ਜਾਣ। ਜੀ ਹਾਂ, ਮੰਗਣੀ ਹੋਣ ਤੋਂ ਬਾਅਦ amritsar ਦੇ ਰਹਿਣ ਵਾਲੇ ਨੌਜਵਾਨ ਨੇ ਵਿਆਹ ਤੋਂ 3 ਦਿਨ ਪਹਿਲਾਂ ਹੀ ਲੜਕੀ ਨਾਲ ਵਿਆਹ ਕਰਨ ਤੋਂ ਇਨਕਾਰ ਕਰ ਦਿੱਤਾ ਹੈ, ਜਿਸ ਤੋਂ ਬਾਅਦ ਹੁਣ ਲੜਕੀ ਇਨਸਾਫ ਲਈ ਉੱਤਰ ਪ੍ਰਦੇਸ਼ ਤੋਂ amritsar ਪਹੁੰਚ ਗਈ ਤੇ ਲੜਕੇ ਦੇ ਪੂਰੇ ਪਰਿਵਾਰ ਦੇ ਖਿਲਾਫ ਮਾਮਲਾ ਦਰਜ ਕਰਵਾ ਕੇ ਉਸ ਨਾਲ ਵਿਆਹ ਕਰਵਾਉਣ ਦੀ ਮੰਗ ਕਰ ਰਹੀ ਹੈ। ਲਖੀਮਪੁਰ ਖੇੜੀ ਉੱਤਰ ਪ੍ਰਦੇਸ਼ ਦੀ ਰਹਿਣ ਵਾਲੀ ਲੜਕੀ ਨੇ ਦੱਸਿਆ ਕਿ 12 ਜੂਨ 2024 ਨੂੰ ਉਸ ਦੀ ਮੰਗਣੀ ਅਜਵਿੰਦਰ ਸਿੰਘ ਵਾਸੀ ਕੋਟ ਖਾਲਸਾ amritsar ਨਾਲ ਹੋਈ ਸੀ, ਜਿਸ ਤੋਂ ਬਾਅਦ ਦੋਵੇਂ ਕਈ ਵਾਰ ਮਿਲੇ ਤੇ ਸਰੀਰਕ ਸੰਬੰਧ ਵੀ ਬਣਾਏ। ਇਸ ਦੌਰਾਨ ਇੱਕ ਵਾਰ ਉਹ ਗਰਭਵਤੀ ਹੋ ਗਈ ਤੇ ਲੜਕਾ ਉਸ ਨੂੰ ਗਰਭਪਾਤ ਕਰਵਾਉਣ ਲਈ ਦਵਾਈ ਲੈ ਕੇ ਆਇਆ, ਜਿਸ ਤੋਂ ਬਾਅਦ ਹੁਣ ਉਸਨੇ ਵਿਆਹ ਕਰਵਾਉਣ ਤੋਂ ਇਨਕਾਰ ਕਰ ਦਿੱਤਾ ਹੈ।
ਸਰ, ਮੈਂ ਯੂਪੀ ਤੋਂ ਰਹਿਣ ਵਾਲੀ ਹਾਂ, ਪਲੀਆ ਕਲਾਂ ਖੀਰੀ, ਲਖੀਮਪੁਰ ਜ਼ਿਲ੍ਹਾ।
ਹਾਂਜੀ, ਕੀ ਮਾਮਲਾ ਸਰ ਇਹ?
ਸਰ, ਮੇਰੀ ਇੰਗੇਜਮੈਂਟ ਹੁੰਦੀ ਆ amritsar 12 ਜੂਨ ਨੂੰ ਕੋਟ ਖਾਲਸਾ, Siraj Queens hotel, Queens road hotel ਦਾ ਨਾਮ ਆ ਸਿਰਾਜ।
ਕਿਹਦੇ ਨਾਲ? ਹੂੰ। ਕਿਸ ਮੁੰਡੇ ਨਾਲ?
ਮੁੰਡਾ ਆ ਦੇਖ ਸਕਦੇ ਹੋ ਤੁਸੀਂ, ਤਸਵੀਰਾਂ ਤੁਹਾਡੇ ਸਾਹਮਣੇ ਨੇ।
ਨਾਂ ਦੱਸ, ਕੀ ਨਾਮ ਕੀ
ਨਾਮ ਕੀ?
ਮੁੰਡੇ ਦਾ ਨਾਮ ਅਜਮਿੰਦਰ ਸਿੰਘ ਸੰਧੂ।
ਲੜਕੇ ਦਾ? ਠੀਕ ਹੈ। ਅਰੇਂਜ ਮੈਰਿਜ ਹੋਈ ਸੀ ਜਾਂ ਲਵ ਮੈਰਿਜ ਹੈਗੀ ਤੁਹਾਡੀ?
ਕੀ ਹੋਇਆ ਹੁਣ?
ਅਰੇਂਜ ਮੈਰਿਜ ਹੋਈ ਸੀਗੀ।
ਠੀਕ ਹੈ।
ਥੱਲੇ ਜਾ। ਹੁਣ ਕੀ ਹੋਇਆ ਤੁਹਾਡੇ ਨਾਲ?
ਸਰ, ਹੁਣ ਮੁੰਡੇ ਨੇ ਮੈਨੂੰ ਚੀਟ ਕੀਤਾ ਆ। ਲਖਨਊ ਤੱਕ ਮੈਨੂੰ ਮਿਲਣ ਆਉਂਦਾ ਰਿਹਾ ਆ, amritsar ਵੀ ਮੈਂ ਉਹਨੂੰ ਮਿਲਣ ਆਉਂਦੀ ਰਹੀ ਆ। ਮੈਂ ਨਾਲ ਫਿਜ਼ੀਕਲ ਰਿਲੇਸ਼ਨ ਬਣਾਇਆ, ਮੈਂ ਪ੍ਰੈਗਨੈਂਸੀ ਸਫਰ ਕੀਤੀ ਆ। ਮੁੰਡਾ ਹੁਣ ਬੈਕ ਸਟੈਪ ਕਰ ਰਿਹਾ ਕਿ ਮੈਂ ਵਿਆਹ ਨਹੀਂ ਕਰਨਾ।
ਵਜ੍ਹਾ
ਮੁੰਡਾ ਕਿੱਥੋਂ ਦਾ ਰਹਿਣ ਵਾਲਾ ਹੈ?
ਮੁੰਡਾ ਕੋਟ ਖਾਲਸਾ ਦਾ ਰਹਿਣ ਵਾਲਾ, amritsar.
amritsar ਦਾ ਰਹਿਣ ਵਾਲਾ।
ਹਾਂਜੀ।
ਵਜ੍ਹਾ ਕੀ ਹੈ ਜੀ ਨਾ ਕਰਨ ਦੀ ਤੁਹਾਨੂੰ?
ਸਰ, ਵਜ੍ਹਾ ਜੋ ਉਹਦੀਆਂ ਨੀਡਸ ਸੀਗੀਆਂ ਉਹਦੀਆਂ ਪੂਰੀਆਂ ਹੋ ਗਈਆਂ, ਹੁਣ ਮੇਰੇ ਤੋਂ ਬੈਕ ਸਟੈਪ ਕਰ ਰਿਹਾ ਵਾ।
ਕਿੰਨੀ ਕੁ ਵਾਰ ਮਿਲੇ ਤੁਸੀਂ ਉਹਨਾਂ ਨੂੰ?
ਕਾਫੀ ਵਾਰ ਮਿਲਦੇ ਰਹੇ ਮੈਨੂੰ।
ਵਿਆਹ ਤੋਂ ਪਹਿਲਾਂ ਹੀ ਰਿਲੇਸ਼ਨ ਬਣੇ ਨੇ?
ਹਾਂਜੀ, ਵਿਆਹ ਤੋਂ ਪਹਿਲਾਂ। ਹਾਂਜੀ, ਰਿਲੇਸ਼ਨ ਬਣਿਆ, ਫਿਜ਼ੀਕਲ ਰਿਲੇਸ਼ਨ ਬਣਿਆ। ਮੈਂ ਪ੍ਰੈਗਨੈਂਸੀ ਸਫਰ ਕੀਤੀ, ਉਹਨਾਂ ਨੇ ਮੈਨੂੰ ਕਿਟ ਖਵਾਈ ਆ ਤੇ ਮੈਨੂੰ ਬਹੁਤ ਜ਼ਿਆਦਾ ਟਾਰਗੇਟ ਕੀਤਾ, ਹਰਾਸਮੈਂਟ ਕੀਤੀ ਆ।
ਹੂੰ। ਜੀ।
ਸੋ ਮੈਨੂੰ ਸੁਣ ਨਹੀਂ ਰਿਹਾ ਮੇਰਾ ਸਹੁਰਾ ਪਰਿਵਾਰ।
ਹੁਣ ਕੀ ਹੋਇਆ ਵਿਆਹ ਕਿੰਨੀ ਤਰੀਕ?
ਹੁਣ ਵਿਆਹ ਕਿੰਨੀ ਤਰੀਕ ਦਾ ਹੈ?
ਮੇਰਾ 8 ਜਨਵਰੀ ਦਾ ਵਿਆਹ ਆ। ਮੈਂ ਚਾਹੁੰਦੀ ਆ ਕਿ ਇਸ ਜਿਹੜੀ ਮੇਰੀ ਡੇਟ ਫਿਕਸ ਆ, ਮੇਰੀ ਇਹੀ ਡੇਟ ਤੇ ਵਿਆਹ ਹੋਣਾ ਚਾਹੀਦਾ। ਮੈਂ ਇਸ ਚੀਜ਼ ਤੇ ਇਨਸਾਫ ਮੰਗਦੀ ਹਾਂ।
ਲੜਕਾ ਪਰਿਵਾਰ ਵਾਲੇ ਕੀ ਕਹਿ ਰਹੇ?
ਲੜਕਾ ਪਰਿਵਾਰ ਬਾਰੇ ਬੈਕ ਸਟੈਪ ਕਰ ਰਿਹਾ ਕਿ ਅਸੀਂ ਵਿਆਹ ਨਹੀਂ ਕਰਨਾ।
ਲੜਕਾ ਕਿੱਥੇ ਹੈਗਾ ਇਸ ਟਾਈਮ?
ਲੜਕਾ ਉਹਨਾਂ ਨੇ ਫਰਾਰ ਕਰਤਾ ਆ, ਜਾਣ ਕੇ ਕੀਤਾ, ਉਹਨਾਂ ਨੂੰ ਪਤਾ ਸਾਡਾ ਲੜਕਾ ਕਿੱਥੇ ਆ। ਮੈਂ ਚਾਹੁੰਦੀ ਆ ਕਿ ਉਹ ਆਪਣਾ ਲੜਕਾ ਥਾਣੇ 'ਚ ਪੇਸ਼ ਕਰਨ।
ਇਸ ਬਾਰੇ ਤੁਸੀਂ ਕੰਪਲੇਂਟ ਕੀਤੀ ਪੁਲਿਸ ਅਧਿਕਾਰੀ ਕਿਸੇ ਨੂੰ?
ਹਾਂਜੀ, ਕੀਤੀ ਆ।
ਤੇ ਪੁਲਿਸ ਵੱਲੋਂ ਕੀ ਐਕਸ਼ਨ ਲਿਆ ਗਿਆ?
ਪੁਲਿਸ ਵੱਲੋਂ ਐਕਸ਼ਨ ਲਿਆ ਜਾ ਰਿਹਾ ਕਿ ਉਹ ਆਪਣਾ ਮੁੰਡਾ ਪੇਸ਼ ਕਰਨ। ਅਗਰ ਮੁੰਡਾ ਪੇਸ਼ ਨਹੀਂ ਕਰਦੇ ਤੇ ਅਸੀਂ ਉਹਨਾਂ ਤੇ ਪਰਚੇ ਦਰਜ ਕਰਾਂਗੇ।
ਕਿੰਨੀ ਤਰੀਕ ਨੂੰ ਵਿਆਹ ਰੱਖਿਆ ਤੁਹਾਡਾ?
ਮੇਰਾ 8 ਜਨਵਰੀ ਦਾ ਵਿਆਹ ਜੀ।
ਕੀ ਸਮਝਦੇ ਜੇ ਅਗਰ ਨਾ ਆਏ ਤੇ ਕਿੰਨੀ ਦੀ ਬਦਨਾਮੀ ਸਮਝਦੇ ਹੋ ਜੀ ਪਰਿਵਾਰ?
ਬਹੁਤ ਬਦਨਾਮੀ ਸਮਝਦੇ ਆ। ਮੇਰੇ ਫਾਦਰ ਸਾਹਿਬ ਹਾਰਟ ਅਟੈਕ ਦੇ ਮਰੀਜ਼ ਨੇ। ਮੈਂ ਇਨਸਾਫ ਚਾਹੁੰਦੀ ਹਾਂ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ।
ਕਿੰਨੇ ਕੁ ਪੈਸੇ ਲਾਤੇ ਹੁਣ ਤਾਈਂ ਤੁਸੀਂ ਰਿਜੋਰਟ 'ਚ ਵਗੈਰਾ?
ਅਸੀਂ ਜਦ ਮੇਰੀ ਇੰਗੇਜਮੈਂਟ ਹੋਈ ਸੀ, ਮੇਰਾ 5-6 ਲੱਖ ਰੁਪਏ ਉਦੋਂ ਲੱਗ ਗਿਆ ਸੀ। ਹੁਣ ਵੀ ਮੈਂ 15 ਲੱਖ ਦੇ ਨੀਚੇ ਆ ਗਈ ਹਾਂ।
ਸਮਝਦੇ ਨਹੀਂ ਕਿ ਤੁਹਾਡੇ ਨਾਲ ਧੋਖਾ ਕੀਤਾ ਜਾ ਰਿਹਾ ਜੀ?
ਧੋਖਾਧੜੀ ਕੀਤੀ, ਵਿਆਹ ਦਾ ਝਾਂਸਾ ਦੇ ਕੇ ਮੈਨੂੰ ਮੁੰਡੇ ਨੇ ਯੂਜ਼ ਕੀਤਾ, ਮੇਰੇ ਨਾਲ ਧੋਖਾਧੜੀ ਕੀਤੀ ਹੈ।
ਕੀ ਚਾਹੁੰਦੇ ਹੋ ਤੁਸੀਂ ਜੇ ਨਹੀਂ ਮਿਲਦਾ ਇਨਸਾਫ ਤਾਂ?
ਮੈਂ ਇਨਸਾਫ ਚਾਹੁੰਦੀ ਹਾਂ। ਮੈਂ ਪੂਰੇ ਪਰਿਵਾਰ ਨੂੰ ਮੈਨੂੰ ਇਨਸਾਫ ਚਾਹੀਦਾ ਆ। ਮੈਂ ਪੂਰੇ ਪਰਿਵਾਰ 'ਤੇ ਪਰਚੇ ਕਰਾਉਣੇ ਚਾਹੁੰਦੀ ਹਾਂ। ਮੈਂ ਆਪਣਾ ਹੱਕ ਲੈਣਾ ਚਾਹੁੰਦੀ ਹਾਂ।
ਤੇ ਲੜਕਾ ਕੰਮ ਕੀ ਕਰਦਾ ਜੀ?
ਮੁੰਡੇ ਦੀ ਫਾਈਲ ਲੱਗੀ ਹੋਈ ਆ ਬਾਹਰ ਦੀ, USA ਦੀ।
ਹੋਈ ਗੱਲ ਤੁਹਾਡੀ ਹੁਣ?
ਹਾਂਜੀ, ਮੁੰਡੇ ਨਾਲ ਮੇਰੀ ਗੱਲਬਾਤ ਹੁੰਦੀ ਰਹੀ ਆ। ਇਹਨਾਂ ਨੇ ਜਾਣ ਕੇ ਮੁੰਡਾ ਫਰਾਰ ਕੀਤਾ ਹੈ। ਮੁੰਡੇ ਨੇ ਮੈਨੂੰ ਆਖਿਆ ਸੀਗਾ ਕਿ ਮੈਨੂੰ ਦਸੰਬਰ ਤੱਕ ਦਾ ਟਾਈਮ ਦੇ ਦੇ, ਮੈਂ ਵਿਆਹ ਕਰਾਵਾਂਗਾ ਤੇਰੇ ਨਾਲ, ਮੈਨੂੰ ਆਪਣੇ ਪੈਰਾਂ 'ਤੇ ਸਟੈਂਡ ਹੋ ਲੈਣ ਦੇ, ਮੈਂ ਤੇਰੇ ਨਾਲ ਖੜਾਂਗਾ। ਮੇਰੇ ਕੋਲ ਹਰ ਚੀਜ਼ ਦੇ ਪ੍ਰੂਫ ਪਏ ਆ, ਮੈਨੂੰ ਕੋਈ ਵੀ ਪ੍ਰੂਫ ਸਾਹਮਣੇ ਲੈ ਕੇ ਆਉਣਾ ਪਏਗਾ, ਮੈਂ ਲੈ ਕੇ ਆਵਾਂਗੀ।
ਤੁਹਾਡੇ ਜੋ ਜਿਹੜੀ ਸੂਰ ਨੇ ਤੁਹਾਡੇ ਨਾਲ ਰਿਲੇਸ਼ਨ ਬਣਾਉਂਦਾ ਰਿਹਾ?
ਮੇਰੇ ਕੋਲ ਰਿਕਾਰਡਿੰਗ ਵਗੈਰਾ ਸਭ ਕੁਛ ਪਿਆ ਹੈ।
ਕੀ ਹੈ ਰਿਕਾਰਡਿੰਗ ਦੇ ਵਿੱਚ ਬੋਲ ਰਿਹਾ?
ਰਿਕਾਰਡਿੰਗ ਦੇ ਵਿੱਚ ਜੋ ਵੀ ਪ੍ਰੈਗਨੈਂਸੀ ਨੂੰ ਲੈ ਕੇ ਗੱਲਾਂ ਆ, ਪ੍ਰੈਗਨੈਂਸੀ ਕਿੱਟ ਨੂੰ ਲੈ ਕੇ ਗੱਲਾਂ, ਇਹ ਸਭ ਗੱਲਾਂ ਕਰ ਰਹੇ ਆ।
ਹੋਟਲ ਦੇ ਵਿੱਚ ਵੀਡੀਓ?
ਹਾਂਜੀ, ਹੋਟਲ ਦੇ ਵਿੱਚ ਵੀਡੀਓਜ਼ ਹੈਗੀਆਂ ਆ। ਹੋਟਲ ਲਖਨਊ ਦੇ ਵਿੱਚ ਰਮਾਂਡਾ ਹੋਟਲ ਮੈਨੂੰ ਮਿਲਣ ਆਏ ਆ।
ਹੂੰ
amritsar ਦੇ ਵਿੱਚ ਕਿਉਂਸ ਕੁਮਾਰ ਹੋਟਲ ਆ, ਉੱਥੇ ਮੈਨੂੰ ਮਿਲੇ ਆ।
ਹੂੰ
ਮੇਰਾ ਨਾਮ ਅਰਸ਼ਦੀਪ ਆ, ਰਹਿਣ ਵਾਲੇ ਅਸੀਂ ਡਿਸਟ੍ਰਿਕਟ ਲਖੀਮਪੁਰ ਦੇ ਹਾਂ।
ਜੀ, ਯੂਪੀ ਦੇ?
ਹਾਂਜੀ, ਯੂਪੀ ਦੇ।
ਜੀ, ਕੀ ਮਾਮਲਾ ਸਾਰਾ ਜੀ?
ਹਾਂਜੀ, ਮਾਮਲਾ ਇਹ ਜਿੱਦਾਂ ਵਿਆਹ ਇੱਥੇ ਇੰਗੇਜਮੈਂਟ ਕੀਤੀ ਸੀ ਸਿਸਟਰ ਦੀ, ਭੈਣ ਦਾ ਲਵਪ੍ਰੀਤ ਕੌਰ ਹੈ ਨੇਮ।
ਕੀ ਨਾ ਪੈਂਦਾ? ਜੀ ਜੀ।
ਅਤੇ ਫਿਰ ਉਸ ਤੋਂ ਬਾਅਦ ਹੁਣ ਇਨਕਾਰ ਕਰ ਰਹੀ ਆ ਮੁੰਡੇ ਦੀ ਫੈਮਿਲੀ।
ਕਿੰਨੇ ਕੀ ਨਾ ਮੁੰਡੇ ਦਾ, ਕਿੱਥੇ ਹੋਈ ਜਾਂਦੀ ਜੀ?
ਅਜਵਿੰਦਰ, ਇੱਥੋਂ ਦਾ ਕੋਟ ਖਾਲਸੇ ਦਾ ਆ।
ਹੂੰ
ਇਨਕਾਰ ਕਰਨ ਦੇ ਹੁਣ ਉਹਦੀ ਫੈਮਿਲੀ ਕਹਿ ਰਹੇ ਮਤਲਬ ਵਿਆਹ ਨਹੀਂ ਕਰਨਾ ਹੈ।
ਹੂੰ
ਹੁਣ ਵਿਚੋਲਨ ਨੇ ਮੰਗਾਂ ਕੀਤੀਆਂ ਸੀਗੀਆਂ, ਕਹਿਣ ਦੀਆਂ ਮੰਗਾਂ ਅਸੀਂ ਪੂਰੀਆਂ ਨਹੀਂ ਕਰ ਪਏ, ਫਿਰ ਉਹ ਭੜਕਾਉਣ ਲੱਗ ਗਈ, ਫਿਰ ਚਿੱਕੜ ਸਾਰਾ ਸੁੱਟਣ ਲੱਗ ਗਈ ਫਿਰ।
ਅਸੀਂ ਉਹਦੀਆਂ ਮੰਗਾਂ ਨਹੀਂ
ਤੁਹਾਡੀ
ਸਾਨੂੰ ਇਨਸਾਫ।
ਹਾਂਜੀ
ਭੈਣ ਕਹਿ ਰਹੀ ਕਿ ਵਰਤਿਆ ਵੀ ਹੈ ਮੁੰਡੇ ਨੇ ਕਰ ਲਿਆ।
ਹਾਂਜੀ ਹਾਂਜੀ ਯੂਜ਼ ਕਰਕੇ ਛੱਡਿਆ ਹੈ, ਇਸ ਕਰਕੇ ਸਾਨੂੰ ਇਨਸਾਫ ਚਾਹੀਦਾ ਹੈ।
ਹੂੰ ਹੂੰ
ਹੱਥ ਜੋੜ ਕੇ ਬੇਨਤੀ ਆਈ ਹੈ ਸਾਡੀ।
ਕਿੰਨੇ ਕੁ ਪੈਸੇ ਲਾਤੇ ਹੁੰਦਾ ਜੀ?
ਹਾਂ, 15 ਤੋਂ 20 ਲੱਖ ਰੁਪਏ ਖਰਚਾ ਹੋ ਚੁੱਕਿਆ ਹੈ ਪੂਰਾ।
ਕਿੰਨੀ ਤਰੀਕ ਨੂੰ ਵਿਆਹ ਸੀ?
8 ਜਨਵਰੀ ਦਾ ਹੈ।
ਹੂੰ
ਰਿਜੋਰਟ ਬੁੱਕ ਨੇ, ਕਾਰਡ ਸਾਰੇ ਵੰਡੇ ਗਏ ਨੇ।
ਹੂੰ
ਸਾਡੀ ਬਹੁਤ ਬਦਨਾਮੀ ਆ।
ਹੁਣ ਜਿਹੜੀ ਬੇਇੱਜ਼ਤੀਆਂ ਬਦਨਾਮੀਆਂ ਜਿਹੜੀਆਂ ਹੋਣੀਆਂ ਆ, ਪਾਪਾ ਮੇਰੇ ਹਾਰਟ ਦੇ ਮਰੀਜ਼ ਨੇ, ਇੰਨੀਆਂ ਬੇਇੱਜ਼ਤੀਆਂ ਸਹਿ ਨਹੀਂ ਸਕਦੇ, ਸਾਨੂੰ
ਹੂੰ
ਇਨਸਾਫ।
ਇਨਸਾਫ ਚਾਹੀਦਾ।
ਕੀ ਆਪਦਾ ਤੋਛਾ ਹੋਇਆ ਤੁਹਾਡਾ?
ਹਾਂਜੀ, ਧੋਖਾਧੜੀ ਹੋਈ ਹੈ ਸਾਡੇ ਨਾਲ।
ਉੱਥੇ ਇਸ ਮਾਮਲੇ ਦੇ ਉੱਤੇ ਇੰਸਪੈਕਟਰ ਨਰਿੰਦਰ ਕੌਰ ਦਾ ਬਿਆਨ ਸਾਹਮਣੇ ਆਇਆ। ਆਖਿਰ ਉਹਨਾਂ ਨੇ ਇਸ ਮਾਮਲੇ ਨੂੰ ਲੈ ਕੇ ਕੀ ਕਿਹਾ, ਤੁਸੀਂ ਆਪ ਹੀ ਸੁਣ ਲਓ।
ਵੱਲੋਂ ਕੰਪਲੇਂਟ ਆਈ ਹੈ, ਉਸ ਦੇ ਵਿੱਚ ਕੀ ਕਾਰਵਾਈ ਕੀਤੀ ਜਾ ਰਹੀ?
ਉਹਨਾਂ ਦੀ ਤਫਤੀਸ਼ ਚੱਲ ਰਹੀ ਹੈ ਜੀ।
ਕਿਸ ਨਾਮ ਤੋਂ ਆਈ ਸੀ?
ਹਾਂਜੀ, ਲਵਪ੍ਰੀਤ ਕੌਰ ਵੱਲੋਂ ਆਈ ਹੈ ਕੰਪਲੇਂਟ, ਬਲਦੇਵ ਸਿੰਘ ਪੁੱਤਰ ਤੇ ਆਈ ਹੈ ਜਿਸ ਅਜਵਿੰਦਰ ਸਿੰਘ।
ਕੰਪਲੇਂਟ ਕੀ ਹੈਗੀ ਜੇ?
ਕੀ ਮਾਮਲਾ ਦੱਸਿਆ ਜੀ?
ਹੈਂ?
ਕੰਪਲੇਂਟ ਕੀ ਹੈਗੀ, ਮੈਂ ਦੱਸ ਦਿਓ।
ਇਹਨਾਂ ਦੀ ਅੰਗੇਜਮੈਂਟ ਹੋਈ ਹੋਈ ਸੀ ਦੋਵਾਂ ਦੀ ਅਤੇ ਹੁਣ ਉਹ ਵਿਆਹ ਤੋਂ ਮੁੱਕਰਦੇ ਪਏ ਨੇ।
ਹਾਂਜੀ। ਕੌਣ?
ਲੜਕੇ ਵਾਲੇ, ਕਿ ਕੁੜੀ ਦੇ ਗਲਤ ਐਲੀਗੇਸ਼ਨ ਲਾਉਣ ਡੇ ਨੇ, ਪਰ ਉਹਨਾਂ ਕੋਲ ਕੋਈ ਪ੍ਰੂਫ ਨਹੀਂ ਹੈਗਾ।
ਠੀਕ ਹੈ। ਲੜਕਾ ਕਿੱਥੋਂ ਦਾ ਰਹਿਣ ਵਾਲਾ ਸੀ?
ਲੜਕਾ ਇੱਧਰ ਦਾ ਕੋਟ ਖਾਲਸਾ ਦਾ ਜੀ, amritsar ਦਾ।
amritsar ਦਾ ਰਹਿਣ ਵਾਲਾ। ਤੇ ਲੜਕੀ?
ਯੂਪੀ ਦੀ।
ਤੇ ਇਹਨਾਂ ਦਾ ਕੋਈ ਵਿਆਹ ਕਦੋਂ ਦਾ ਰੱਖਿਆ ਹੋਇਆ ਸੀ?
ਮੈਂ 8 ਤਰੀਕ ਲੜਕੀ ਦੱਸ ਰਹੀ, 8 ਤਰੀਕ ਦਾ ਰੱਖਿਆ ਹੋਇਆ ਵਿਆਹ।
ਕੁੜੀ
ਉਸ ਤੋਂ ਪਹਿਲਾਂ ਹੀ ਹੁਣ ਇਹਨਾਂ ਨੇ ਜਵਾਬ ਦੇ ਦਿੱਤਾ।
ਲੜਕੀ ਨੇ ਵੀ ਇਲਜ਼ਾਮ ਲਾਏ ਕਿ ਮੇਰੇ ਨਾਲ ਰਿਲੇਸ਼ਨ ਬਣਾਏ ਨੇ ਜੀ, ਫਿਜ਼ੀਕਲ ਰਿਲੇਸ਼ਨ ਬਣਾਏ ਨੇ, ਪਰ ਹੁਣ ਉਹਨੂੰ ਯੂਜ਼ ਕੀਤਾ, ਉਸ ਤੋਂ ਬਾਅਦ ਨਾ ਕੀਤੀ ਵਿਆਹ ਤੋਂ।
ਨਹੀਂ, ਉਹਦੀ ਤਫਤੀਸ਼ ਚੱਲ ਰਹੀ ਹੈ ਜੀ, ਜੋ ਸਾਹਮਣੇ ਆਊਗਾ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਜੀ।
ਕੋਈ ਵੀਡੀਓ ਦਿਖਾਈਆਂ ਇਹਨਾਂ ਨੇ ਤੁਹਾਨੂੰ?
ਨਹੀਂ, ਵੀਡੀਓ ਨਹੀਂ ਦਿਖਾਈ ਮੈਨੂੰ ਕੋਈ।
ਹੂੰ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹਾਂਜੀ।
ਤੁਹਾਡੇ ਵੱਲੋਂ ਕੀ ਕਾਰਵਾਈ?
ਜੋ ਦੋਸ਼ੀ ਹੋਊਗਾ, ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ, ਪਰਚਾ ਦਰਜ ਕੀਤਾ ਜਾਊਗਾ ਜੋ ਬਣਦੀ ਹੋਏਗੀ।
ਖੈਰ, ਇਹ ਕੋਈ ਪਹਿਲਾ ਮਾਮਲਾ ਨਹੀਂ ਜਦੋਂ ਸਰੀਰਕ ਸਬੰਧ ਬਣਾ ਕੇ ਵਿਆਹ ਦਾ ਝਾਂਸਾ ਦਿੱਤਾ ਜਾਂਦਾ ਹੈ ਤੇ ਬਾਅਦ ਦੇ ਵਿੱਚ ਵਿਆਹ ਕਰਵਾਉਣ ਤੋਂ ਮੁੱਕਰ ਜਾਂਦੇ ਨੇ। ਇਸ ਤੋਂ ਪਹਿਲਾਂ ਵੀ ਅਜਿਹੇ ਅਨੇਕਾਂ ਮਾਮਲੇ ਸਾਹਮਣੇ ਆ ਚੁੱਕੇ ਨੇ। ਤਾਂ ਹੁਣ ਲੜਕੀਆਂ ਨੂੰ ਵੀ ਥੋੜਾ ਧਿਆਨ ਦੇਣਾ ਚਾਹੀਦਾ ਹੈ ਕਿ ਵਿਆਹ ਤੋਂ ਪਹਿਲਾਂ ਉਹਨਾਂ ਨੂੰ ਵੀ ਸਰੀਰਕ ਸਬੰਧ ਨਹੀਂ ਬਣਾਉਣੇ ਚਾਹੀਦੇ, ਆਪਣੀਆਂ ਹੱਦਾਂ ਦੇ ਵਿੱਚ ਰਹਿਣਾ ਚਾਹੀਦਾ ਹੈ। ਫਿਰ ਬਾਅਦ ਦੇ ਵਿੱਚ ਤੁਹਾਡੀਆਂ ਵਰਗੀਆਂ ਕੁੜੀਆਂ ਥਾਣੇ ਕਚਹਿਰੀਆਂ ਦੀਆਂ ਚੱਕਰ ਕੱਟਦੀਆਂ ਥੱਕ ਜਾਂਦੀਆਂ ਨੇ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।